ਜੀ ਜੀ ਦੋਸਤ ਜੀ ਦੇਖ ਸਕਦੇ ਆ। ਹਾਂਜੀ ਬਾਈ ਜੀ।
ਜਿਹੜੀਆਂ ਚੀਜ਼ਾਂ ਬਣੀਆਂ ਬਣੀਆਂ ਰਹਿਣ ਦੇਣੀਆਂ ਚਾਹੀਦੀਆਂ। ਜੇ ਕੁਝ ਨਵਾਂ ਨਹੀਂ ਬਣਾਉਣਾ ਪਰ ਪੁਰਾਣਾ ਤਾਂ ਨਾ ਢਾਓ, ਮੈਂ ਤਾਂ ਇਹੀ ਗੱਲ ਆਣਾ। ਇੰਨੀ ਸੋਹਣੀ ਕਲਾਕਾਰੀ ਕਰੀ ਹੈ ਸਾਡੇ ਭਾਂਜੇ ਨੇ।
ਉਹ ਭਰਾਵਾ ਜਦੋਂ ਸਕੈਨ ਉਹ ਵਿਆਹ ਦਾ ਕਰੀ ਜਾਂਦੇ ਆ।
ਅੱਛਾ, ਨਹੀਂ ਉਹ ਤਾਂ ਕਰਨਾ ਹੀ ਪਊਗਾ ਯਾਰ, ਸਹੀ ਗੱਲ ਆ।
ਉਹ ਸਾਰਾ ਕੁਝ ਆਰਡਰ ਕਰਨਾ।
ਇੱਥੇ ਮਤਲਬ ਬਾਈ ਵਰਗੇ ਦੀ ਫੈਕਟਰੀ ਹੈ ਜਾਂ ਤੁਸੀਂ ਕਹਿ ਲਓ ਵੀ ਘਲਾੜ ਆ ਗੁੜ ਵਾਲਾ।
ਖਾਣਾ ਅਲੱਗ ਅਲੱਗ ਹੈ ਜੀ, ਡੇਢ ਸੌ ਤੋਂ ਲੈ ਕੇ ਛੇ ਸੌ ਤੱਕ ਗੁੜ ਆ ਖਾਣਾ।
ਠੀਕ ਹੈ ਜੀ। ਤੇ ਸ਼ੱਕਰ ਜੀ?
ਸ਼ੱਕਰ ਇੱਕ ਸੌ ਵੀਹ ਤੋਂ ਲੈ ਕੇ ਢਾਈ ਸੌ ਤੱਕ ਹੈ।
ਆਹ ਦੇਖ ਲਓ ਜੀ, ਅੰਦਰ ਬਣੀ ਜਾਂਦਾ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੇ ਰੁਪਿੰਦਰ ਬਰਾੜ ਸਾਹਿਬ ਕਹਿੰਦੇ ਮੈਂ ਚਾਹ ਪੀਣੀ ਗੁੜ ਵਾਲੀ, ਫਿਰ ਅਸੀਂ ਆਪ ਦਾ ਗੁੜ ਹੀ ਖੋਲ ਲਿਆ। ਵੈਡਿੰਗ ਪਲੈਨਰ ਆ ਬੰਦਾ, ਉਹ ਹੈਗਾ Amritsar ਸਾਹਿਬ ਦਾ, ਤੇ ਤਾਂ ਕਰਕੇ ਫਿਰ ਕਾਸ਼ਦੀਪ ਨੇ ਸਾਰੀ ਗੱਲਬਾਤ ਕਰਨੀ ਹੈ ਵਿਆਹ ਦੀ। ਚਾਹ ਆਪਣੀ ਆ ਗਈ ਹੈ ਤੇ ਇੱਧਰ ਕਾਸ਼ਦੀਪ ਚਾਹ ਨਾਲ ਰੋਟੀ ਖਾ ਰਿਹਾ ਡਬੋ ਡਬੋ ਕੇ। ਅਸੀਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ Amritsar ਸਾਹਿਬ, ਸਾਹਮਣੇ ਗੋਲਡਨ ਗੇਟ ਹੈ। ਕਿਆ ਨਜ਼ਾਰਾ, ਵਾਹਿਗੁਰੂ ਸੱਚੇ ਪਾਤਸ਼ਾਹ। ਪਹੁੰਚ ਗਏ ਜੀ ਪਾਰਕਿੰਗ 'ਚ। ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਅੱਜ ਅਸੀਂ ਜਾ ਰਹੇ ਹਾਂ ਜੀ ਮੱਥਾ ਟੇਕਣ ਦਰਬਾਰ ਸਾਹਿਬ ਤੇ ਨਾਲੇ ਆਪਦੇ ਕੰਮ ਪਾਸਪੋਰਟ ਵਾਲੇ। ਤੇ ਇਧਰ ਨੌਜਵਾਨ ਖੇਡ ਰਹੇ ਕ੍ਰਿਕਟ। ਨਹੀਂ ਯਾਰ, ਐ ਨਹੀਂ ਖੇਡਣਾ ਕੋਈ। ਇਧਰ ਕੋਈ ਕਿੱਦਾਂ ਦੇਖਣਾ ਨਾ ਤਾਂ ਕੁਝ ਬੋਲੋ, ਦੋ ਸ਼ਬਦ ਕੁਝ ਕਹਿਣਾ ਚਾਹੁੰਦੇ ਹੋ?
ਹੈਲੋ ਗਾਇਸ ਜੀ, ਜੀ ਦੋਸਤ ਜੀ ਦੇਖ ਸਕਦੇ ਆ। ਹਾਂਜੀ ਬਾਈ। ਮੈਂ ਨਾ ਆਪਣੀ ਸਕੂਲ ਮੇਰੀ ਜੀਟੀਏ ਫਾਈਵ ਵੀ ਹੁੰਦੀ ਆ ਥੱਲੇ।
ਜਾ ਯਾਰ,
ਜਿਹੜੀ ਮੈਂ ਸਕੂਲ ਵਾਲੀ ਗਰਲਸ ਹੈਗੀ ਆ ਨਾ, ਉਹਨਾਂ ਦੇ ਸਾਰੇ ਕੋਈ ਕਰਦੇ ਆ।
ਅਸੀਂ ਪਹੁੰਚ ਚੁੱਕੇ ਹਾਂ ਬਠਿੰਡੇ ਤੇ ਹੁਣ ਇੱਥੋਂ ਚਾਹ ਪੀ ਕੇ ਅਗਲਾ ਸਫ਼ਰ ਸ਼ੁਰੂ ਕਰਾਂਗੇ। ਜੁੜੇ ਰਹੋ ਸਾਡੇ ਨਾਲ, ਜਿਵੇਂ ਜਿਵੇਂ ਕੋਈ ਚੀਜ਼ ਦਿਖਾਉਣ ਵਾਲੀ ਦਿਖਾਵਾਂਗੇ ਰਾਹ 'ਚ। ਆ ਗਏ ਜੀ ਬਠਿੰਡੇ ਦੇ ਤੰਦੂਰ ਥਰਮਲ, ਬੜੇ ਮਸ਼ਹੂਰ ਹੈ ਬਠਿੰਡੇ ਦੀ ਆਣ ਬਾਣ ਸ਼ਾਨ। ਇਧਰ ਆ ਲੇਕ ਤੇ ਪਿੱਛੇ ਜਿਹੇ ਨੂੰ ਢਾਉਣ ਦੀ ਗੱਲ ਕਰੀ ਜਾ ਰਹੀ ਸੀ, ਜੋ ਬਹੁਤ ਮਾੜੀ ਗੱਲ ਹੈ। ਜਿਹੜੀਆਂ ਚੀਜ਼ਾਂ ਬਣੀਆਂ ਬਣੀਆਂ ਰਹਿਣ ਦੇਣੀਆਂ ਚਾਹੀਦੀਆਂ। ਜੇ ਕੁਝ ਨਵਾਂ ਨਹੀਂ ਬਣਾਉਣਾ ਪਰ ਪੁਰਾਣਾ ਤਾਂ ਨਾ ਢਾਓ, ਮੈਂ ਤਾਂ ਇਹੀ ਗੱਲ ਆਣਾ। ਖੂਬਸੂਰਤੀ 'ਚ ਵਾਧਾ ਕਰਦੇ ਆ ਬਠਿੰਡੇ ਦੇ। ਤੇ ਬਾਕੀ ਹੁਣ ਫਿਲਹਾਲ ਬਰਾੜ ਸਾਹਿਬ ਨੇ ਚਾਹ ਦਾ ਥੋੜਾ ਪ੍ਰੋਗਰਾਮ ਕੈਂਸਲ ਕਰਤਾ, ਆਹ ਦੋ ਚਾਰ ਮਿੰਟ ਬਾਅਦ ਪੀਨੇ ਆ। ਚਲੋ ਦੇਖਦੇ ਆ ਬਰਾੜ ਸਾਹਿਬ ਨਾਲ ਕਦੋਂ ਸਾਨੂੰ ਚਾਹ ਪਿਆਉਂਦੇ ਆ। ਵਾਹ ਵੀ ਵਾਹ, ਇੰਨੀ ਸੋਹਣੀ ਕਲਾਕਾਰੀ ਕਰੀ ਹੈ ਸਾਡੇ ਭਾਂਜੇ ਨੇ।
ਉਹ ਭਰਾਵਾ ਜਦੋਂ ਸਕੈਨ ਕਰੇਗਾ ਆਪੇ ਆ ਜਾਊਗਾ।
ਵਾਹ ਵੀ ਵਾਹ। ਕਾਛੀ ਕੀ ਸਕੈਨ ਕਰਾ ਰਿਹਾ?
ਉਹ ਵਿਆਹ ਦਾ ਕਰੀ ਜਾਂਦੇ ਆ।
ਅੱਛਾ, ਨਹੀਂ ਉਹ ਤਾਂ ਕਰਨਾ ਹੀ ਪਊਗਾ ਯਾਰ, ਸਹੀ ਗੱਲ ਆ, ਸਹੀ ਗੱਲ ਆ, ਸਹੀ ਸਹੀ ਗੱਲ।
ਉਹ ਸਾਰਾ ਕੁਝ ਆਰਡਰ ਕਰਨਾ ਕਰਨਾ ਹੀ ਪੈਂਦਾ ਭਰਾਵਾ, ਹੁਣ ਕਰੀਏ।
ਤਾਂ ਹੀ ਤਾਂ ਅਸੀਂ ਇੱਧਰ ਆਏ ਹੁਣ ਵੀ ਤਰੀਕ ਬੰਨ੍ਹ ਲਈ ਸੀ, ਤਾਂ ਕਰਕੇ ਦੱਸ ਰਹੇ ਸੀ ਇੱਧਰ ਭੈਣਾਂ ਵਰਗਿਆਂ ਨੂੰ ਵੀ ਅੱਜ।
ਹੁਣ ਇੱਥੇ ਹੁਣ ਹੁਣ ਅਸੀਂ ਇੱਧਰ ਕਾਰਡ ਦੇਣਾ ਸੀ।
ਹਾਂ, ਸਹੀ ਗੱਲ ਹੈ। ਹੋਰ ਜੀ ਤਕੜੇ ਸੁਣਾ ਸਾਹਿਬ, ਸਕੂਲ ਜਾਣਾ ਕੱਲ ਨੂੰ?
ਹਾਂਜੀ।
ਛੱਡੋ ਖੜਾ ਯਾਰ, ਕੁਛ ਨਹੀਂ ਹੁੰਦਾ, ਛੱਡਣਾ ਚੱਲੋ।
ਨਹੀਂ ਜਾਣਾ।
ਹੈਂ, ਪੜ੍ਹਨਾ ਤਾਂ ਸਾਰੀ ਜ਼ਿੰਦਗੀ ਹੈ, ਦੋ ਦਿਨ ਵਿੱਚ ਹੀ ਛੱਡ ਦਿਓ। ਹਾਂ ਕੀ ਹੈ? ਹੈਂ, ਅੱਛਾ, ਛੱਡ ਤੇ ਕੀ ਲਿਖਿਆ
ਬਸ ਪਤਾ ਨਹੀਂ।
ਹੈ? ਇੰਗਲਿਸ਼ ਮੀਡੀਅਮ ਤਾਂ ਪੜ੍ਹਦਾ, ਦੱਸਤਾ ਸੀ।
ਮੈਂ ਪੁੱਠਾ ਕਿਉਂ ਪੜ੍ਹਦੇ?
H U N T E R ਕੀ ਹੋ ਗਿਆ?
ਹੰਟਰ।
ਵਾਹ ਯਾਰ, ਪੂਰਾ ਮੁੰਡਾ। ਇੱਥੇ ਮਤਲਬ ਬਾਈ ਵਰਗਿਆਂ ਦੀ ਫੈਕਟਰੀ ਹੈ, ਜਾਂ ਤੁਸੀਂ ਕਹਿ ਲਓ ਵੀ ਘਲਾੜ ਆ ਗੁੜ ਵਾਲਾ, ਤੇ ਗੁੜ ਲੈਣਾ, ਸ਼ੱਕਰ ਲੈਣੀ ਹੈ, ਬਾਈ ਵਰਗਿਆਂ ਨਾਲ ਕਰਦੇ ਆ ਗੱਲਬਾਤ। ਤੇ ਤਾਜ਼ਾ ਗੁੜ ਮਿਲ ਜਾਂਦਾ, ਸ਼ੱਕਰ ਮਿਲ ਜਾਂਦੀ ਹੈ। ਵੇਖਦੇ ਆ ਕੀ ਸਿਸਟਮ ਹੈ। ਆ ਜਾਓ ਕਰਾਂ।
ਬਾਰਾਂ ਹਫ਼ਤੇ ਦੇ ਨਾਲ
ਆਹ ਵਰਾਇਟੀਆਂ ਬਾਈ ਵਰਗਿਆਂ ਕੋਲੇ। ਕੀ ਰੇਟ ਹੈ ਗੁੜ ਖਾਣ ਵਾਲਾ?
ਖਾਣਾ ਅਲੱਗ ਅਲੱਗ ਹੈ ਜੀ, ਡੇਢ ਸੌ ਤੋਂ ਲੈ ਕੇ ਛੇ ਸੌ ਤੱਕ ਗੁੜ ਆ ਆਪਣੇ।
ਠੀਕ ਹੈ ਜੀ। ਤੇ ਸ਼ੱਕਰ ਜੀ?
ਸ਼ੱਕਰ ਇੱਕ ਸੌ ਵੀਹ ਤੋਂ ਲੈ ਕੇ ਢਾਈ ਸੌ ਤੱਕ ਹੈ ਜੀ।
ਠੀਕ ਹੈ ਜੀ। ਇਹ ਜਦੋਂ ਆਪਾਂ ਆਉਣੇ ਆ ਇੱਧਰੋਂ ਬਾਘੇ ਪੁਰਾਣੇ ਤੋਂ ਪੰਜ ਗਰਾਈ ਨੂੰ, ਤਾਂ ਪੰਜ ਗਰਾਈ ਦੇ ਨੇੜੇ ਆਉਂਦਾ। ਆਹ ਦੇਖ ਲਓ ਜੀ, ਅੰਦਰ ਬਣੀ ਜਾਂਦਾ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਅੱਜ ਕੱਲ੍ਹ ਇਹੋ ਜਿਹੀਆਂ ਫਰੈਸ਼ ਚੀਜ਼ਾਂ ਨਾ ਆਪਦੇ ਹੱਥੀਂ ਤੋਂ ਬਣਦੀਆਂ ਆਪਾਂ ਦੇਖਦੇ ਆ, ਤੇ ਉਹਨੂੰ ਖਾਣ ਦਾ ਨਜ਼ਾਰਾ ਵੀ ਆਉਂਦਾ, ਸਰੀਰ ਵਾਸਤੇ ਵੀ ਚੰਗੀਆਂ ਹੁੰਦੀਆਂ। ਕੀ ਹਾਲ ਹੈ ਜੀ
ਠੀਕ ਹੈ ਜੀ।
ਭਾਈ ਸਾਹਿਬ? ਥੋੜੀ ਪ੍ਰੋਸੈਸਿੰਗ ਸਲੋ ਲੱਗੀ ਮੈਨੂੰ। ਆਵੇ ਇੱਕ ਦੋ ਤਿੰਨ ਚਾਰ, ਉਦੋਂ ਬਾਅਦ ਇੱਧਰ ਆਊਗਾ। ਆਈ ਹੁੰਦਾ ਬਾਈ, ਪਹਿਲਾਂ ਉੱਧਰ, ਫਿਰ ਇੱਧਰ, ਫਿਰ ਇੱਧਰ, ਫਿਰ ਇੱਧਰ, ਫਿਰ ਇੱਧਰ। ਵਾਹ ਜੀ ਵਾਹ, ਬਹੁਤ ਵਧੀਆ। ਜਿੰਨਾ ਵੀ ਕਹਿ ਦਈਏ ਸਾਫ ਸੁਥਰਾ ਕੰਮ ਆ, ਕੋਈ ਮੱਖੀ ਨਹੀਂ, ਮੱਛਰ ਨਹੀਂ, ਜਿੰਨਾ ਵੀ ਕਹਿ ਦਈਏ। ਆ ਜਾਓ ਬਰਾੜ ਸਾਹਿਬ। ਬਾਈ ਜੀ ਨੇ ਗੱਲਬਾਤ ਕਰੀ ਹੈ, ਪਤਾ ਲੱਗਿਆ ਵੀ ਜਿਹੜਾ ਆਪਣੇ ਦਾ ਗੁੜ, ਜਿਹੜਾ ਕਮਾਦ ਆ, ਇਵੇਂ ਦੇ ਵੀ ਖਾਰਾ ਬਣਦਾ ਉਸ ਹਿਸਾਬ ਨਾਲ, ਤੇ ਬਾਈ ਵਰਗੇ ਯੂਪੀ ਤੋਂ ਮੰਗਾਉਂਦੇ ਆ ਕਮਾਦ। ਬਹੁਤ ਵਧੀਆ ਗੱਲ ਆ, ਪੂਰਾ ਸਾਫ ਸਫਾਈ ਵਾਲਾ ਕੰਮ ਹੈ। ਤੇ ਹੁਣ ਅਸੀਂ ਗੁੜ ਲੈ ਰਹੇ ਹਾਂ, ਫਿਰ ਗੁੜਾਂ ਦੀ ਚਾਹ ਪੀਵਾਂਗੇ। ਫਿਲਹਾਲ ਅਸੀਂ ਉਧਰ ਭੈਣ ਕੋਲੇ ਵੀ ਜਾਏ ਤੇ ਗੁੜ ਵੀ ਲੈ ਲਿਆ। ਹੁਣ ਅਸੀਂ ਜਾ ਰਹੇ ਹਾਂ ਜੀ ਸ਼੍ਰੀ Amritsar ਸਾਹਿਬ, ਤੇ ਜਾ ਕੇ ਪਹਿਲਾਂ ਤਾਂ ਸਾਰਾ ਕਿਹੜੀ ਸਰਾਂ ਜਿਹੜੀ ਉੱਥੇ ਕੋਸ਼ਿਸ਼ ਕਰਾਂਗੇ ਰੂਮ ਲੈਣ ਲਈ। ਵੈਸੇ ਫੋਨ ਤਾਂ ਕਰਤਾ, ਪਰ ਜਿੰਨੇ ਚਿਰ ਆ ਰਹੇ ਹੁੰਦੇ ਨੇ ਤੁਹਾਡੀ ਚੀਜ਼ ਹੱਥ 'ਚ ਨਹੀਂ ਆਉਂਦੀ, ਉਹਨਾਂ ਚਿਰ ਯਕੀਨ ਨਹੀਂ ਹੁੰਦਾ। ਉੱਥੇ ਜ਼ਿਆਦਾ ਐਂ ਕਰਾਊਡ ਜ਼ਿਆਦਾ ਹੋਵੇ ਤਾਂ ਦਿੱਕਤ ਵੀ ਆ ਜਾਂਦੀ ਹੈ। ਤੇ ਬਾਕੀ ਰੋਡਾਂ ਰੋਡਾਂ ਬਹੁਤ ਵਧੀਆ ਬਣੀਆਂ Punjab 'ਚ, ਇਹ ਤੁਹਾਨੂੰ ਵਾਕਈ ਪਤਾ ਵੀ ਹੈ, ਸਭ ਨੂੰ ਪਤਾ ਹੈ। ਤੇ ਇਹ ਰੋਡਾਂ ਦੇਣ ਕੀ ਦੀ ਇਹ ਵੀ ਸਭ ਨੂੰ ਪਤਾ ਹੈ। ਤੇ ਇਸ ਗੱਲੋਂ ਆਪਾਂ ਹਮੇਸ਼ਾ ਯਾਦ ਕਰਦੇ ਹਾਂ ਵੀ ਵਾਕਈ ਇਹ ਕੰਮ ਬਹੁਤ ਵਧੀਆ ਕਰਕੇ ਗਏ ਹੈ, ਜਿਵੇਂ ਮਰਜ਼ੀ ਹੈ। ਹੁਣ ਫਿਰ ਰੁਕਿਆ ਢਾਬੇ ਤੇ, ਤੇ ਰੁਪਿੰਦਰ ਬਰਾੜ ਸਾਹਿਬ ਕਹਿੰਦੇ ਮੈਂ ਚਾਹ ਪੀਣੀ ਗੁੜ ਵਾਲੀ, ਫਿਰ ਅਸੀਂ ਆਪ ਦਾ ਗੁੜ ਹੀ ਖੋਲ ਲਿਆ। ਤੇ ਬਾਈ ਹੁਣ ਕਿ ਮੇਰੇ ਲਈ ਚਾਹ ਮਣੀ ਠਾਰ ਦੇ ਚੰਗਾ। ਵਾਹ ਜੀ ਵਾਹ। ਤੇ ਉਧਰ ਕਾਸ਼ਦੀਪ ਸਿੰਘ ਪਰੌਂਠਿਆਂ ਨੂੰ ਧੂਫ ਦੇ ਰਹੇ ਨੇ। ਬਾਕੀ ਜਿਹੜਾ ਨਾ ਵੈਡਿੰਗ ਪਲੈਨਰ ਆ ਬੰਦਾ, ਉਹ ਹੈਗਾ Amritsar ਸਾਹਿਬ ਦਾ, ਤੇ ਤਾਂ ਕਰਕੇ ਫਿਰ ਕਾਸ਼ਦੀਪ ਨੇ ਸਾਰੀ ਗੱਲਬਾਤ ਕਰਨੀ ਹੈ ਵਿਆਹ ਦੀ। ਉਸ ਹਿਸਾਬ ਨਾਲ ਹੁਣ ਅਸੀਂ ਜਾ ਰਹੇ ਹਾਂ। ਉਧਰ ਦੋਨੇ ਨੌਜਵਾਨ ਆ ਰਹੇ ਸਾਡੇ। ਵਾਹ ਜੀ ਵਾਹ, ਹਾਂ ਦੇਖੋ ਕਿਵੇਂ ਭੱਜ ਕੇ ਆ ਰਹੇ ਆ।
ਬਹੁਤ ਹੀ ਜ਼ੋਰ ਲੱਗਾ ਸਾਡਾ।
ਪ੍ਰਸ਼ਾਦੇ ਖਾਓ ਜੀ, ਅਸੀਂ ਵੀ ਖਾ ਰਹੇ ਹਾਂ, ਤੁਸੀਂ ਵੀ ਖਾਓ। ਬਰਾੜ ਸਾਹਿਬ ਆ ਜਾਓ, ਲੈ ਲਓ ਇੱਕ ਇੱਕ ਪਰਾਂਠੀ, ਲੈ ਲਓ ਇੱਕ ਇੱਕ।
ਨਹੀਂ ਲਓ ਲਓ ਬਰਾੜ ਸਾਹਿਬ, ਇੱਕ ਇੱਕ ਪਰਾਂਠੀ ਲਓ। ਚਾਹ ਆਪਣੀ ਆ ਗਈ ਹੈ ਤੇ ਇੱਧਰ ਕਾਸ਼ਦੀਪ ਚਾਹ ਨਾਲ ਰੋਟੀ ਖਾ ਰਿਹਾ ਡਬੋ ਡਬੋ ਕੇ। ਅਸੀਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ Amritsar ਸਾਹਿਬ। ਸਾਹਮਣੇ ਗੋਲਡਨ ਗੇਟ ਹੈ ਪ੍ਰਮਾਤਮਾ ਦੀ ਕਿਰਪਾ ਨਾਲ, ਤੇ ਲਾਈਟਾਂ ਵੀ ਗ੍ਰੀਨ ਮਿਲ ਗਈਆਂ ਤੇ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਦੇਣ ਜੀ। ਥੋੜੀ ਜਿਹੀ ਆਏ ਆ ਧੁੰਦ ਜੀ ਹੈ ਤੇ ਖੈਰ Amritsar ਠੰਡ ਵੀ ਜ਼ਿਆਦਾ ਹੁੰਦੀ ਹੈ। ਬਾਕੀ ਜਦੋਂ ਗੱਡੀ 'ਚ ਬਾਹਰ ਨਿਕਲਾਂਗੇ ਪਤਾ ਲੱਗ ਜੂਗਾ। ਵਾਹ ਜੀ ਵਾਹ, ਗੁਰੂਆਂ ਪੀਰਾਂ ਦੀ ਧਰਤੀ ਸ਼੍ਰੀ Amritsar ਸਾਹਿਬ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਜਾ ਰਹੇ ਹਾਂ ਸਿੱਧਾ ਅਸੀਂ ਸਾਰਾਗੜ੍ਹੀ, ਨਾਲੇ ਗੱਡੀ ਪਾਰਕਿੰਗ ਚਲਾਉਣੇ ਆ ਤੇ ਨਾਲੇ ਰੂਮ ਦਾ ਵੇਹਣੇ ਆ ਕੀ ਸਿਸਟਮ ਹੈ, ਕੀ ਬਣਦਾ। ਜਿਹੜੀ ਐਨ ਆਰ ਆਈ ਸਰਾਂ ਸਾਰਾਗੜ੍ਹੀ ਸਰਾਂ ਸਭ ਨੂੰ ਪਤਾ ਹੀ ਹੈ, ਬਹੁਤ ਵਧੀਆ ਜਿੰਨੀ ਵੀ ਕਹਿ ਦਈਏ। ਬਾਕੀ ਦੋਸਤੋ ਪਹੁੰਚ ਕੇ ਕਰਦੇ ਹਾਂ ਗੱਲਬਾਤ, ਜੁੜੇ ਰਹੋ ਸਾਡੇ ਨਾਲ। ਵਾਹਿਗੁਰੂ ਦੀ ਕਿਰਪਾ ਨਾਲ ਪਾਰਕਿੰਗ ਜਿਹੜੀ ਤਾਂ ਵਾਲੀ ਉਹਦੇ ਫਲਾਈਓਵਰ ਤੇ ਚੜ੍ਹ ਗਏ ਆ ਤੇ ਚੰਦ ਮਿੰਟਾਂ ਦੇ ਵਿੱਚ ਵਿੱਚ ਅਸੀਂ ਗੱਡੀ ਲਾ ਦਾਂਗੇ ਤੇ ਫਿਰ ਰੂਮ ਬੁੱਕ ਕਰਾ ਕੇ ਫਿਰ ਤੁਹਾਡੇ ਰੂਬਰੂ ਹੁੰਨੇ, ਨਾਲੇ ਤੁਹਾਨੂੰ ਦਿਖਾਉਣੇ ਆ ਰੌਣਕ ਮੇਲਾ ਸ਼੍ਰੀ Amritsar ਸਾਹਿਬ ਦਾ। ਕਿਆ ਨਜ਼ਾਰਾ ਵਾਹਿਗੁਰੂ ਸੱਚੇ ਪਾਤਸ਼ਾਹ। ਪਹੁੰਚ ਗਏ ਜੀ ਪਾਰਕਿੰਗ 'ਚ, ਸਿੱਧਾ ਫਲਾਈਓਵਰ। ਵਾਹ ਜੀ ਵਾਹ, ਗੁਰੂਆਂ ਪੀਰਾਂ ਦੀ ਧਰਤੀ ਸਾਹਮਣੇ ਆ ਗਈ ਸਾਰਾਗੜ੍ਹੀ ਸਰਾਂ। ਵਾਹਿਗੁਰੂ, ਉਹ ਸਰਾਂ ਸਾਹਮਣੇ ਜੀ ਦੇਖ ਲਓ, ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ। ਵਾਹਿਗੁਰੂ ਵਾਹਿਗੁਰੂ।
ਜਦੋਂ ਆਪਾਂ ਐਂਟਰ ਹੁੰਦੇ ਆ ਨਾ ਜੀ, ਐਂਟਰ ਹੁੰਦੇ ਆ ਜਿਵੇਂ Amritsar ਵਿੱਚ ਜਾਂਦੇ ਆ, ਆਪਦੇ ਆਪ ਨੂੰ ਬਹੁਤ ਹੀ ਵਧੀਆ ਜ਼ਿਆਦਾ ਫੀਲ ਹੁੰਦਾ। ਤੁਸੀਂ ਸੰਗਤ ਦੇਖ ਸਕਦੇ ਹੋ, ਜਦੋਂ ਮਰਜ਼ੀ ਆਓ ਚੌਵੀ ਘੰਟੇ ਤੁਹਾਨੂੰ ਇੰਨੀ ਸੰਗਤ ਨਜ਼ਰ ਆਊਗੀ। ਹਾਂਜੀ, ਸ੍ਰੀ ਦਰਬਾਰ ਸਾਹਿਬ ਦੀ ਐਂਟਰੀ ਤੇ ਪਹੁੰਚ ਗਏ ਹਾਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਵੀ। ਇੱਥੇ ਤੁਸੀਂ ਆਪਦੇ ਬੂਟ ਜਮ੍ਹਾਂ ਕਰਾ ਸਕਦੇ ਹੋ, ਜੋੜਾ ਘਰ ਆ ਗਿਆ ਇਹ। ਸੇਵਾ ਆਪਾਂ ਤੁਸੀਂ ਸੇਵਾ ਵੀ ਕਰ ਸਕਦੇ ਹੋ ਜੁੱਤਿਆਂ ਦੀ, ਉਹਨਾਂ ਨੂੰ ਫ੍ਰੀ ਫ੍ਰੀ ਬੈਗੇਜ ਰੂਮ। ਤੁਸੀਂ ਇੱਥੇ ਆਪਦੇ ਜੋ ਸਮਾਨ ਆ ਉਹ ਵੀ ਜਮ੍ਹਾਂ ਕਰਾ ਸਕਦੇ ਹੋ ਤੇ ਫ੍ਰੀ ਘਰ, ਫ੍ਰੀ ਵਾਸ਼ਰੂਮ, ਫ੍ਰੀ ਵਾਸ਼ਰੂਮ ਹੈ। ਬਾਕੀ ਤੁਸੀਂ ਆਪਦੀ ਸੇਵਾ ਵੀ ਕਰ ਸਕਦੇ ਹੋ ਜਿੰਨੀ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਇੱਛਾ ਤੁਹਾਡੀ ਆਪਦੇ ਹਿਸਾਬ ਨਾਲ ਸੇਵਾ ਵੀ ਕਰ ਸਕਦੇ ਹੋ। ਬਾਕੀ ਤੁਸੀਂ ਦੇਖ ਸਕਦੇ ਹੋ, ਆਪਣਾ ਸਮਾਨ ਵੀ ਜਮ੍ਹਾਂ ਕਰਾ ਸਕਦੇ ਹੋ। ਬਣਾ ਦਿੰਦੇ ਆ, ਕੁਛ ਨਹੀਂ ਹੁੰਦਾ।
Really? Okay. What do you do there?